ਸਕਦੇ ਹੋ ਇਸ ਵੇਲੇ ਦੀ ਟਿੱਬਾ ਰੋਡ ਦੇ ਨਾਲ ਦਾ ਇਹ ਪੁਆਇੰਟ ਹੈ, ਨਾਲ ਦੇ ਰੋਡ ਵਾਲਾ ਪੁਆਇੰਟ ਹੈ ਜਿੱਥੇ ਅਸੀਂ ਮੌਜੂਦ ਹਾਂ ਇਸ ਵੇਲੇ। ਤੁਸੀਂ ਵੇਖ ਸਕਦੇ ਹੋ ਇੱਥੇ ਹੀ ਜੋ ਕਿ ਦੱਸਿਆ ਜਾਂਦਾ ਵਾ ਕਿ ਨਸ਼ੇੜੀਆਂ ਵੱਲੋਂ ਇੱਥੇ ਨਸ਼ਾ ਕੀਤਾ ਜਾਂਦਾ ਵਾ। ਇੱਥੇ ਇਸ ਵੇਲੇ ਅਸੀਂ ਇੱਥੇ ਮੌਜੂਦ ਹਾਂ। ਤੁਸੀਂ ਵੇਖ ਸਕਦੇ ਹੋ ਇੱਥੇ ਸਰਿੰਜਾਂ ਵਗੈਰਾ ਜੋ ਕਿ ਬਿਲਕੁਲ ਬੈਨ ਨੇ। ਆ ਦੇਖ ਸਕਦੇ ਹੋ ਤੁਸੀਂ ਇੱਥੇ ਲੈਟਰ ਪਏ ਹੋਏ ਆ, ਆਪਤਜਨਿਕ ਇੱਥੇ ਕਈ ਤਰ੍ਹਾਂ ਦਾ ਸਮਾਨ ਪਿਆ ਹੋਇਆ ਵਾ, ਟੀਕੇ ਦੀਆਂ ਇੱਥੇ ਜੋ ਕਿ ਸਰਿੰਜਾਂ ਵਗੈਰਾ ਪਈਆਂ ਹੋਈਆਂ, ਟੀਕਿਆਂ ਦੇ ਜੋ ਕਿ ਇੱਥੇ ਲਿਫਾਫੇ ਵੀ ਪਏ ਹੋਏ ਆ। ਆ ਤੁਸੀਂ ਵੇਖ ਸਕਦੇ ਹੋ, ਇੱਧਰ ਲਿਆਓ। ਆਹ ਵੇਖ ਸਕਦੇ ਹੋ ਤੁਸੀਂ ਇਹ ਜੋ ਕਿ ਟੀਕੇ ਦੀਆਂ ਸਰਿੰਜਾਂ ਜੋ ਕਿ ਬੈਨ ਹੁੰਦੀਆਂ ਨੇ, ਕਿੱਦਾਂ ਇੱਥੇ ਜੋ ਕਿ ਸ਼ਰੇਆਮ ਪਈਆਂ ਹੋਈਆਂ ਨੇ। ਬੜੀ ਵੱਡੀ ਹੈਰਾਨਗੀ ਵਾਲੀ ਗੱਲ ਹੈ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਅਸੀਂ ਹੁਣ ਇਸ ਅੰਦਰ ਗਏ ਹਾਂ, ਅੰਦਰ ਕਿੱਦਾਂ ਜੋ ਕੁੜੀ ਤੇ ਮੁੰਡਾ ਨੇ ਨਸ਼ਾ ਕਰ ਰਹੇ ਨੇ। ਯਕੀਨ ਮੰਨੋ, ਹੁਣ ਕਈ ਜਣੇ ਕਹੋਗੇ ਇਹਨਾਂ ਦਾ ਫੇਸ ਨਹੀਂ ਦਿਖਾਇਆ ਜਾਂ ਕੁਛ ਆ। ਦੇਖੋ, ਮੈਨੂੰ ਕੀ ਲੋੜ ਹੈ ਕਿਸੇ ਦਾ ਫੇਸ ਦਿਖਾ ਕੇ ਉਹਨਾਂ ਨਾਲ ਪਰਸਨਲੀ ਦੁਸ਼ਮਣੀ ਪਾਉਣ ਦੀ। ਦੇਖ ਸਕਦੇ ਹੋ ਕਿੱਦਾਂ ਜੋ ਕਿ ਪੰਜਾਬ ਦੀ ਜਵਾਨੀ ਹੈ ਨਸ਼ੇ ਨੂੰ ਲੈ ਕੇ ਰੁੱਲ ਗਈ ਹੈ, ਨਸ਼ਿਆਂ ਨੂੰ ਲੈ ਕੇ ਖਰਾਬ ਹੋ ਰਹੀ ਹੈ। ਟੀਕੇ ਤੁਸੀਂ ਵੇਖ ਸਕਦੇ ਹੋ ਕਿੱਦਾਂ ਇੱਥੇ ਸ਼ਰੇਆਮ ਅੰਦਰ ਟੀਕੇ ਸੁੱਟੇ ਗਏ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਜਿਨ੍ਹਾਂ ਨੂੰ ਕੀ ਪਤਾ ਵਾ ਵੀ ਇੱਥੇ ਸ਼ਰੇਆਮ ਪਰਲੀ ਵਾਲੀ ਪੁਲੀ ਜੋ ਕਿ ਹੈ ਉੱਥੇ ਨਸ਼ਾ ਵਿਕਦਾ ਵਾ ਤੇ ਇੱਥੇ ਨਸ਼ਾ ਕੀਤਾ ਜਾਂਦਾ ਵਾ, ਪੁਲਿਸ ਵੱਲੋਂ ਹੀ ਕੋਈ ਬਿਲਕੁਲ ਕਾਰਵਾਈ ਨਹੀਂ ਕੀਤੀ ਜਾਂਦੀ। ਮੈਂ ਉਮੀਦ ਕਰਦਾ ਵਾਂ ਜੋ ਇਹ ਵੀਡੀਓ ਹੈ, ਜਿੰਨੇ ਵੀ ਲੁਧਿਆਣੇ ਦੇ ਉੱਪਰਲੇ ਸੀਨੀਅਰ ਅਧਿਕਾਰੀ ਹੈ, ਪੁਲਿਸ ਦੇ ਅਧਿਕਾਰੀ, ਉਹਨਾਂ ਤੱਕ ਇਹ ਵੀਡੀਓ ਜਾਊਗੀ ਤੇ ਜਲਦ ਤੋਂ ਜਲਦ ਇੱਥੇ ਕਾਰਵਾਈ ਕਰਨਗੇ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।